ਬੜੀ ਕਿਰਪਾ ਮਾਲਕ ਦੀ, ਇਹ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਆ। ਬੜਾ ਖੁਸ਼ੀ ਵਾਲਾ ਮਾਹੌਲ ਆ ਪਰਿਵਾਰ ਦੇ ਵਿੱਚ, ਇਲਾਕੇ ਦੇ ਵਿੱਚ, ਪਿੰਡ ਦੇ ਵਿੱਚ। ਬੜਾ ਵਧਾਈਆਂ ਦੇਣ ਡਿਆ, ਕੋਈ ਖੁਸ਼ੀਆਂ ਮਨਾਉਣ ਡਿਆ ਅਤੇ ਬੜੀ ਖੁਸ਼ੀ ਹੈ ਜੀ।
ਤੇ ਲੱਗਦਾ ਕਿ ਹਰਮਨਪ੍ਰੀਤ ਦੀ ਗੱਲਬਾਤ ਹੁੰਦੀ ਸੀ ਤੇ ਮੈਚ ਨੂੰ ਲੈ ਕੇ, ਆਸਟ੍ਰੇਲੀਆ ਨੂੰ ਲੈ ਕੇ ਕੋਈ?
ਹਾਂਜੀ, ਮੈਚ ਜੀ ਤੇ ਜਦੋਂ ਨਿਊਜ਼ੀਲੈਂਡ ਦਾ ਮੈਚ ਹੋਇਆ ਉੱਧਰ ਵੀ ਗੱਲ ਹੋਈ ਆ, ਅੱਜ ਵੀ ਹੋਈ ਆ।
ਜੀ, ਸਾਹਮਣੇ ਦੇਖੋ ਜੀ।
ਅਤੇ ਉਹ ਮਤਲਬ ਕਹਿੰਦਾ ਸੀ ਵੀ ਡੈਡੀ ਸੁਪਨਾ ਪੂਰਾ ਮੇਰਾ ਹੋਵੇ ਤਾਂ ਤਦ ਆ ਵੀ ਮੈਂ ਆਸਟ੍ਰੇਲੀਆ ਨੂੰ ਹਰਾਉਣਾ, ਆਸਟ੍ਰੇਲੀਆ ਨੂੰ ਟੀਮ ਹਰਾਵੇ ਤਾਂ ਫੇਰ ਨਜ਼ਾਰਾ।
ਹੂੰ
ਚਲੋ ਅੱਜ ਬੱਚੇ ਦਾ ਸੁਪਨਾ ਪੂਰਾ ਹੋਇਆ ਜੀ, ਬੜੀ ਖੁਸ਼ੀ ਹੈ ਜੀ।
ਹੂੰ ਤੇ ਲੱਗਦਾ ਕਿ ਪੂਰੀ ਟੀਮ ਨੂੰ ਸਿਹਰਾ ਜਾਂਦਾ ਜੀ?
ਨਹੀਂ ਵੇਖੋ ਜੀ, ਬਿਲਕੁਲ ਟੀਮ ਨੂੰ ਜਾਂਦਾ, ਇਹ ਟੀਮ ਵਰਕ ਆ, ਇਹ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ।
ਹੂੰ ਹੂੰ
ਵੇਖੋ ਜੀ, ਕਿਸੇ ਨੇ ਪਲੰਟੀ ਬਣਾਉਣੀ, ਫੋਲ ਕਰਾ ਕੇ ਟੀਮ ਟੈਂਪੀ ਬਣਾਉਣੀ ਪਲੰਟੀ ਅਤੇ ਕਿਸੇ ਨੇ ਸੁੱਟਣਾ ਬਾਲ, ਫਿਰ ਕਿਸੇ ਨੇ ਮਾਰਨਾ।
ਹੂੰ
ਇਹ ਟੀਮ ਦਾ ਸਿਹਰਾ ਵਾ, ਇਹ ਇਕੱਲੇ ਬੰਦੇ ਦਾ ਕੋਈ ਸਿਹਰਾ ਨਹੀਂ। ਵੀ ਅਸੀਂ ਆਖੀਏ ਸਾਡੇ ਬੱਚੇ ਨੇ ਉਹ ਕੀਤਾ, ਨਹੀਂ, ਟੀਮ ਨੇ ਕੀਤਾ ਜੋ ਕੀਤਾ।
ਤੇ ਉਹ ਕਹਿੰਦੇ ਮਾਂ ਪਿਓ ਦਾ ਤੇ ਇੱਕ ਸਹਾਰਾ ਹੁੰਦਾ, ਪਰ ਕਪਤਾਨ ਦਾ ਜਿਹੜਾ ਹੁੰਦਾ, ਕੋਚ ਜਿਹੜਾ ਹੁੰਦਾ, ਉਹ ਬੜਾ ਕੁਝ ਕਰਦਾ ਜੀ।
ਆਹੋ ਜੀ, ਇਹ ਸਾਡੇ ਬੱਚੇ ਦਾ ਉਸਤਾਦ ਸੀ ਜਗਰਾਜ ਸਿੰਘ SP ਸਾਹਿਬ, ਬੜੀ ਮਿਹਨਤ ਕਰਾਈ ਆ ਉਹਨੇ, ਬੜਾ ਇਹਨੂੰ ਸਿਖਾਇਆ, ਬੜਾ ਕੁਛ ਸਿੱਖਿਆ ਉਹਨੇ ਉਹਦੇ ਕੋਲ।
ਜਗਰਾਜ ਸਿੰਘ ਜੀ ਨੇ ਬਹੁਤ ਕਿਨੂੰ ਜੀ
ਇਸ ਕਰਕੇ ਅਸੀਂ ਤਾਂ ਪਹਿਲਾਂ ਜਗਰਾਜ ਨੂੰ ਵਧਾਈਆਂ ਦਿੰਦੇ ਹਾਂ। ਵੇਖੋ, ਕੋਚ ਵੀ ਉਦੋਂ ਖੁਸ਼ ਹੁੰਦਾ, ਉਸਤਾਦ ਉਦੋਂ ਖੁਸ਼ ਹੁੰਦਾ ਜਦੋਂ ਬੱਚਾ ਚੰਗਾ ਖੇਡੇ, ਤਰੱਕੀ ਕਰੇ। ਅਤੇ ਜਗਰਾਜ ਸਿੰਘ ਤਾਂ ਅਜੇ ਆਪ ਤਕੜੇ ਪਲੇਅਰ ਰਹੇ ਆ ਪਲੰਟੀ ਸ਼ੂਟ ਦੇ, ਇਸ ਕਰਕੇ ਇਹਨੇ ਨਿੱਜੀ ਇੱਕ ਪਿਆਰ ਕੀਤਾ ਸੀ ਇਹਦੇ ਨਾਲ, ਹਰਮਨ ਨਾਲ, ਅਤੇ ਪਿਆਰ ਬੜਾ ਵਾ ਦੋਵਾਂ ਦਾ।
ਜੀ। ਹੂੰ
ਅਤੇ ਇਹ ਕਰਦੇ ਅਸੀਂ ਜਗਰਾਜ ਨੂੰ ਆਉਂਦੇ, ਜਗਰਾਜ ਵਧਾਈਆਂ ਬਹੁਤ ਜਗਰਾਜ ਸਿੰਘ ਨੂੰ।
ਬਹੁਤ ਖੁਸ਼ੀ ਹੋ ਰਹੀ ਹੈ, ਪਰਿਵਾਰ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ ਜੀ। ਅੰਦਰੋਂ ਦਿਲੋਂ ਖੁਸ਼ੀ ਹੈ ਜੀ ਬਹੁਤ। ਇਲਾਕੇ ਨੂੰ, ਭਰਾਵਾਂ ਨੂੰ ਫੋਨ ਆਏ, ਬਹੁਤ ਖੁਸ਼ੀ ਹੁੰਦੀ ਹੈ। ਸਾਰੇ ਮਤਲਬ ਸਾਡੇ ਪਿੰਡ ਦੇ ਟੋਟਲ ਸਾਰੇ ਨੇ ਮੈਚ ਵੇਖਿਆ ਜੀ। ਬਸ।
ਲੱਗਦਾ ਕਿ ਕਪਤਾਨ ਦੀ ਤੇ ਮਿਹਨਤ ਹੁੰਦੀ, ਪਰ ਪੂਰੀ ਟੀਮ ਦੇ ਨਾਲ ਹੀ ਸਿਹਰਾ ਜਾਂਦਾ ਪੂਰੀ ਟੀਮ ਨੂੰ।
ਹਾਂਜੀ ਹਾਂਜੀ ਬਿਲਕੁਲ, ਸਾਰਾ ਸਾਰਾ ਟੀਮ ਵਰਕ ਦਾ ਕੰਮ ਹੈ ਜੀ ਇਹ। ਬਹੁਤ ਵਧੀਆ, ਮਤਲਬ ਸਾਰਿਆਂ ਨੇ ਬਹੁਤ ਵਧੀਆ, ਸਭ ਬਹੁਤ ਵਧੀਆ ਖੇਡਿਆ ਜੀ।
ਗੱਲਬਾਤ ਹੁੰਦੀ ਸੀ ਆਸਟ੍ਰੇਲੀਆ ਨੂੰ ਲੈ ਕੇ ਕੋਈ?
ਹਾਂਜੀ ਬਿਲਕੁਲ ਜੀ। ਮਤਲਬ ਕਿੱਦਾਂ ਮਤਲਬ ਪਹਿਲਾਂ ਤੋਂ ਹੀ ਵੀ ਮਤਲਬ ਆਸਟ੍ਰੇਲੀਆ ਨੂੰ ਹਰਾਏ ਨੂੰ ਬਹੁਤ ਟਾਈਮ ਹੋ ਗਿਆ ਸੀ, 52 ਸਾਲ ਹੋ ਗਏ, ਅਤੇ ਉਹ ਮਨ ਦੇ ਵਿੱਚ ਹੈ ਹੀ ਕਿਤੇ ਉਹਨਾਂ ਦੇ, ਅਤੇ ਉਹ ਚਲੋ ਮਹਾਰਾਜ ਨੇ ਜਿੱਤ ਪ੍ਰਾਪਤ ਕੀਤੀ। ਬਹੁਤ ਸੋਹਣਾ ਖੇਡਿਆ ਆਸਟ੍ਰੇਲੀਆ ਵਾਲੇ ਵੀ, ਬਹੁਤ ਸੋਹਣਾ ਖੇਡਿਆ ਜੀ। ਚਲੋ ਬਾਕੀ।
ਹਰਮਨ ਦੇ ਕੋਚ ਬਾਰੇ ਕੀ ਕਹਿਣਾ ਚਾਹੋਗੇ? ਕਹਿੰਦੇ ਉਹਨੇ ਬੜੀ ਮਿਹਨਤ ਕੀਤੀ, ਬਹੁਤ ਸਟੀਕ ਮਿਹਨਤ ਕਰਾਈ ਉਹਨਾਂ ਨੇ।
ਹਾਂਜੀ, ਮਤਲਬ 2-3 ਮਹੀਨੇ ਹੋ ਗਏ ਲਗਾਤਾਰ, ਮਤਲਬ ਰੈਸਟ ਨਹੀਂ ਮਿਲੀ ਉਹਨਾਂ ਨੂੰ।
ਹੂੰ।
ਟੂਰਨਾਮੈਂਟ ਪਹਿਲਾਂ ਖੇਡ ਕੇ ਆਏ, ਫਿਰ ਮਤਲਬ ਕੈਂਪ 'ਤੇ ਇੱਕ ਮਤਲਬ ਵੱਧ ਤੋਂ ਵੱਧ 1-2 ਦਿਨ ਦੀ ਛੁੱਟੀ ਮਿਲੀ ਅਤੇ ਬਾਅਦ 'ਚ ਫਿਰ ਪ੍ਰੈਕਟਿਸ 'ਤੇ ਬਹੁਤ ਮਿਹਨਤ ਕੀਤੀ ਹੈ ਜੀ।
ਜੀ।